ਦੋਸਤੋ ਸਤਿ ਸ੍ਰੀ ਅਕਾਲ, ਪਿੰਡ ਰਸੂਲਪੁਰ ਨਹਿਰਾਂ ਖੜੇ ਆ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਨਿਸ਼ਾਨ ਵੀਰ ਦੇ ਫਾਰਮ ਤੇ ਆਏ। ਨਿਸ਼ਾਨ, ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਕਾਇਮ?
ਕਾਇਮ ਕਾਇਮ ਵੀਰ ਜੀ।
ਨਿਸ਼ਾਨ, ਤਿੰਨ ਵਹਿੜਾਂ ਆਪਣੇ ਕੋਲ ਤੇ ਇੱਕ ਇਹ ਮੱਝ ਵਿਕਾਊ ਆ।
ਹਾਂਜੀ ਵੀਰ ਜੀ।
ਮਤਲਬ ਕਿ ਪਸ਼ੂ ਤਿੰਨ ਸੂਏ ਆ ਤੇ ਇੱਕ ਵਹਿੜ ਗੱਭਣ।
ਹਾਂਜੀ, ਗੱਭਣ ਹੈ ਵੀਰ ਜੀ।
ਸ਼ੁਰੂਆਤ ਇਸੇ ਤੋਂ ਕਰਦੇ ਆ।
ਹਾਂਜੀ।
ਨੀਲੀ ਦੀ ਦੋਸਤੋ ਇਹ ਮੱਝ ਭਰਾਵਾਂ ਨੂੰ ਦਿਖਾ ਰਹੇ ਆ, ਸੂਏ ਕੋਈ ਤੀਜੇ ਮੰਨ ਕੇ ਲੈ ਜਿਓ।
ਭਾਵੇਂ ਤੀਜੇ ਮੰਨ ਲੈ, ਭਾਵੇਂ ਦੂਜੇ ਮੰਨ ਲੈ, ਕੱਟੀ ਮਗਰ 10 ਦਿਨਾਂ ਦੀ ਸੂਈ ਆ।
ਦੂਜੇ ਮੰਨ ਲਿਓ। 10 ਦਿਨਾਂ ਦੀ ਸੂਈ ਆ, ਮਗਰ ਨੀਲੀ ਦੇ ਵਿੱਚ ਕੱਟੀ ਆ ਗਈ ਆ। ਬੱਚਾ ਬੁੱਚਾ ਵੀ ਪੂਰੀਆਂ ਸ਼ੈਤਾਨੀਆਂ ਵਾਲਾ, ਹੁਸ਼ਿਆਰੀ ਵਾਲਾ। ਵੇਖੋ ਕੱਟੀ ਮਗਰ ਆ, 10 ਦਿਨਾਂ ਦਾ ਸੂਆ, ਦੁੱਧ 8-7 ਕਿਲੋ।
ਹਾਂ, 7-8 ਕਿਲੋ ਦੁੱਧ ਖੁੱਲਾ ਡੁੱਲਾ ਵੀਰ ਜੀ।
ਆਹ ਲਓ ਜੀ, 8-7 ਕਿਲੋ ਦੁੱਧ ਆ। ਆਹ ਵੇਖੋ, ਠੀਕ ਆ ਜੀ। ਲੇਵਾ ਲੂਆ ਬਹੁਤ ਸੋਹਣਾ, ਅਰਲੀਆਂ ਵਰਗੇ ਥਣ, ਚਾਰੇ ਥਣ, ਚੰਗੀ ਸਪੇਸ, ਚੰਗੀ ਵੰਡ ਵਿਰਲ, ਚੋਣ ਬਿਲਕੁਲ ਪੋਲੀ।
ਪੋਲੀ ਪੋਲੀ ਵੀਰ ਜੀ ਐ।
ਤੇ ਨਿਸ਼ਾਨ ਵੀਰਾਂ ਦਾ ਵੀ ਬੱਚਾ ਜਿਹੜਾ ਦੋਸਤੋ ਇਹ ਥੋੜਾ ਭੁੱਲ ਗਈ ਆ, ਪਿੱਛੋਂ ਚੋ ਕੇ ਲਿਆਂਦੀ ਇਹਨਾਂ ਨੇ ਬੱਚੇ ਤੇ ਦੋਵੇਂ ਟਾਈਮ। ਇੱਥੇ ਆਣ ਕੇ ਬੱਚੇ ਤੋਂ ਔਲ ਗਈ ਥੋੜੀ ਜੀ, ਮਿਲਦੀ ਪਹਾੜੇ ਤੇ, ਕੋਈ ਟੀਕਾ ਨਹੀਂ ਲਾਇਆ।
ਪਹਾੜੇ ਤੇ ਕੋਈ ਟੀਕਾ ਨਹੀਂ ਵੀਰ ਜੀ, ਭਾਵੇਂ ਦੋ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ।
ਅੱਛਾ ਨਿਸ਼ਾਨ, ਇਹ ਕੀ ਰੇਟ ਰਹੂਗਾ ਇਹਦਾ?
ਇਹ 60,000 ਦੀ ਵੀਰ ਜੀ ਜੱਸ।
60,000 ਦੀ ਆ।
ਹਾਂਜੀ।
ਕੋਈ ਬੱਚਾ ਛੱਡ ਕੇ ਜਾਣਾ ਚਾਹੂਗਾ ਫੇਰ 55 ਦੀ ਆ, ਪਰ ਆਪਾਂ ਨਹੀਂ ਆਂਦੇ ਵੀ ਬੱਚਾ ਛੱਡ ਕੇ ਜਾਓ।
ਫਿਰ 55,000 ਦੀ।
ਕੋਈ 2-4 ਹਜ਼ਾਰ ਨਾਲ ਬਾਹਲਾ ਵਜਨ ਨਹੀਂ ਪੈਂਦਾਗਾ। ਬੱਚਾ ਬਹੁਤ ਪਿੱਛੇ ਸ਼ੈਤਾਨੀ ਵਾਲੀ ਕੱਟੀ ਆ, ਲੈ ਕੇ ਜਾਓ ਮੇਰਾ ਭਰਾ। ਅੱਗੇ ਵੈੜ ਵਿਖਾ ਦਿੰਦੇ ਆ, ਚੌਕੀ ਚਾਰ ਦੰਦ, ਸੂਈ ਨੂੰ ਮਹੀਨਾ ਕੁ ਦੱਸਿਆ ਜੇ, ਮਹੀਨਾ ਹੋ ਗਿਆ ਸੂਈ ਨੂੰ।
ਇਹ ਹਾਂਜੀ। ਹਾਂ, ਮਹੀਨਾ ਆਇਆ ਸੂਈ ਨੂੰ।
ਤੇ ਬੱਚਾ ਵੀਰਾਂ ਦਾ ਵੀ ਮਗਰਲੇ ਪਰਿਵਾਰ ਨੇ ਰੱਖ ਲਿਆ ਬੱਚਾ, ਸ਼ੌਂਕ ਨਾਲ ਆਂਦੇ ਸੀ ਵੀ ਵੈੜ ਵੇਚਣੀ ਅਸੀਂ, ਤੇ ਮਤਲਬ ਬੱਚਾ ਅਸੀਂ ਸ਼ੌਂਕ ਨਾਲ ਤਿਆਰ ਕਰ ਲਾਂਗੇ, ਨਿਸ਼ਾਨੀ ਰਹਿ ਜੂਗੀ ਸਾਡੇ ਕੋਲ। ਕਿੰਨਾ ਨਿਸ਼ਾਨ ਦੁੱਧ?
ਦੁੱਧ 13-14 ਕਿਲੋ ਆਇਆ ਵੀਰ ਜੀ ਖੁੱਲਾ ਡੁੱਲਾ।
13-14 ਕਿਲੋ ਦੁੱਧ ਤੇ ਥਣ ਮੁੱਠੀ ਮੇਰੇ ਭਰਾਵੋ, ਆਹ ਵੇਖੋ ਥਣ ਮੁੱਠੀ ਆ, ਬਾਕੀ ਵਿਰਲਵੰਡ ਬਹੁਤ ਸੋਹਣੀ ਆ, ਠੀਕ ਆ ਜੀ, ਚਾਰੇ ਥਣਾਂ ਦੇ ਵਿੱਚ। ਤੇ ਇਸ ਵਕਤ ਕੋਈ 13 14 13 14 ਕਿਲੋ ਦੁੱਧ, ਵੱਡੇ ਕੱਦ ਕਾਠ ਦੀ ਆ ਤੇ ਸਾਈਡਾਂ ਵਾਲੀਆਂ ਦੋ ਦੋ ਦੰਦੀਆਂ ਖੜੀਆਂ ਨੇ। ਮੁੱਲ ਕੀ ਕਰਤਾ?
ਮੁੱਲ 56,000 ਦੀ ਵੀਰ ਜੀ।
56,000 ਦੀ। ਇੱਧਰ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਹੈ, 10 ਦਿਨਾਂ ਦੀ ਸੂਈ ਆ, ਆ ਸੌਰੀ 3-4 ਦਿਨਾਂ ਦੀ ਸੂਈ ਆ।
13 ਕਿਲੋ ਬੋਲਾ ਵੀਰ ਜੀ। 3 ਦਿਨ ਹੋਏ ਸੂਈ ਨੇ, 13 ਕਿਲੋ ਬੋਲਾ ਵੀਰ ਜੀ।
13 ਕਿਲੋ ਬੋਲਾ, 3-4 ਦਿਨਾਂ ਦੀ ਸੂਈ ਆ। ਦੂਜਾ ਸੂਆ ਲਾ ਲਿਓ, ਕੋਈ ਤੀਜਾ ਲਾ ਲਿਓ।
ਦੂਜਾ ਲਾਲੇ ਵੀਰ ਜੀ।
ਕਿੰਨਾ ਬੋਲਾ?
13 ਕਿਲੋ ਵੱਛੀ ਮਗਰ।
13 ਕਿਲੋ ਬੋਲਾ, ਵੱਛੀ ਮਗਰ ਆ, ਨਾੜੂਆ ਨਾਲ ਆ ਬੱਚੇ ਦੇ, ਬੱਚਾ ਗੁੱਠ 'ਚ ਵੱਜਾ, ਠੀਕ ਆ ਜੀ।
ਹਾਂਜੀ।
ਉਹ ਬੱਚਾ ਜੇ ਮਗਰ ਨਾੜੂਆ ਨਾਲ ਆ। ਨਿਸ਼ਾਨ 13 ਕਿਲੋ ਬੋਲਾ, 16-17 ਕਿਲੋ ਚਵਾਜੂ।
45,000 ਦੀ ਜੈਸ ਨੂੰ। ਹਾਂਜੀ, 16-17 ਕਿਲੋ ਦੁੱਧ ਚਵਾ ਦੇਣਾ ਜੀ।
45,000 ਦੀ। ਇਹ ਚਵਾ ਦੇ 15, ਚਵਾ ਦੇ 16, ਠੀਕ ਆ ਜੀ। ਸੇਵਾ ਮੇਰਾ ਭਰਾ ਕਰਿਓ। 45,000 ਦੀ ਆ।
ਹਾਂਜੀ।
ਇਧਰ ਇੱਕ ਸਾਹੀਵਾਲ ਵੈੜ ਵਿਖਾ ਦਿੰਨੇ ਆ। ਸੂਆ ਕਿਵੇਂ ਆ?
ਦੂਜਾ ਵੀਰ ਜੀ ਸੂਣੀ, ਹਫਤਾ ਕੱਚੀ ਆ।
ਹਫਤੇ ਦੀ ਨਰਮਾ, ਠੀਕ ਆ ਜੀ। ਦੂਜਾ ਸੂਆ ਸੂਣਾ, ਗੋਲਾ ਗਾਲਾ ਵੈੜ ਨੂੰ ਚੰਗਾ, ਕਾਫੀ ਕਲਰ ਆ, ਚਾਰੇ ਥਣ ਆ, ਕੋਈ ਪੋੜ ਛਾਂਗ ਨਹੀਂ ਕੀ ਨਾਲ। ਤੇ ਵੱਛੀ ਵੈੜ ਇਹ ਵੀ ਚੰਗਾ ਭਰੂਗੀ ਥੱਲੇ 5-7 ਦਿਨਾਂ ਦੇ ਵਿੱਚ।
ਬਾਕੀ ਆ ਵੱਟ ਵੁੱਟ ਪੂਰੇ ਹਜੇ ਕੱਢਣੇ ਵੀਰ ਜੀ।
ਵੱਟ ਵੁੱਟ ਕਾਫੀ ਜ਼ਿਆਦਾ ਲੇਵੇ ਦੇ ਵਿੱਚ, ਚਾਰੇ ਥਣ ਆ, ਇੱਕੋ ਜਿੱਕਾ ਬਿਲਕੁਲ ਪੱਧਰ ਬੈਕ ਸਾਈਡ ਤੋਂ। ਨਿਸ਼ਾਨ ਕੀ ਪੜਤਾ?
ਇਹ ਵੀਰ ਜੀ ਕੋਈ 45 ਨਹੀਂ, ਕੋਈ 50 ਨਹੀਂ, ਇਹ 42,000 ਦੀ ਜੈਸ ਨੂੰ।
ਹਾਂ, 42,000 ਦੀ ਯੈਸ ਨੋ, ਠੀਕ ਆ ਜੀ।
ਹਾਂਜੀ।
ਸੋ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ 70876 ਤੇ 74417।
74 4 17। ਹਾਂਜੀ।
ਓਕੇ ਜੀ।